ਦਿੱਲੀ ਦੇ ਬਾਰਡਰਸ ਤੇ ਤਿੰਨ ਖੇਤੀ ਕਾਨੂੰਨਾਂ ਨੂੰ ਰੱਦ ਕਰਨ ਦੀ ਮੰਗ ਨੂੰ ਲੈ ਕੇ ਧਰਨਾ ਦੇ ਰਹੇ ਨੇ ਕਿਸਾਨ। ਹਜ਼ਾਰਾਂ ਕਿਸਾਨ ਜਿਹੜਾ ਨੇ ਅੱਜ 34 ਦਿਨ ਹੋ ਗਏ ਨੇ ਜਦੋਂ ਦਿੱਲੀ ਦੇ ਬਾਰਡਰਸ ਤੇ ਡਟੇ ਨੇ, ਸਿੰਘੂ ਬਾਰਡਰ ਤੇ, ਟਿੱਕਰੀ ਬਾਰਡਰ ਤੇ, ਤੇ ਗਾਜ਼ੀਪੁਰ ਬਾਰਡਰ ਤੇ, ਜਿਹੜਾ ਹਰਿਆਣਾ ਰਾਜਸਥਾਨ ਦਾ ਬਾਰਡਰ ਹੈਗਾ ਸ਼ਾਹਜਹਾਂਪੁਰ ਖੇੜਾ ਬਾਰਡਰ, ਉੱਥੇ ਵੀ। ਤੇ ਇੱਕ ਜਗ੍ਹਾ ਹੋਰ ਹੈ ਜਿੱਥੇ ਕਿਸਾਨ ਬੈਠੇ ਨੇ, ਉਹ ਹੈਗਾ Burari Ground, ਜਿਹੜਾ ਦਿੱਲੀ ਸਰਕਾਰ ਨੇ, ਕੇਂਦਰ ਸਰਕਾਰ ਨੇ ਜਿਹੜਾ ਪਹਿਲੇ ਕਿਸਾਨਾਂ ਨੂੰ ਕਿਹਾ ਸੀਗਾ ਕਿ ਤੁਸੀਂ Burari Ground ਦੇ ਵਿੱਚ ਆ ਜਾਓ, ਪਰ ਕੇਂਦਰ ਸਰਕਾਰ ਦੀ ਗੱਲ ਨਾ ਮੰਨ ਕੇ ਕਿਸਾਨ ਜਿਹੜਾ ਨੇ, ਬਹੁਤੇ ਕਿਸਾਨ ਉੱਥੇ ਚਲੇ ਗਏ, ਪਰ ਥੋੜੇ ਕਿਸਾਨ ਜਿਹੜਾ ਨੇ ਉਹ Burari Ground 'ਚ ਆ ਗਏ ਸੀਗੇ। ਤੇ ਇਸ ਵਕਤ ਅਸੀਂ ਖੜੇ ਨੇ Burari Ground 'ਚ। ਅਸੀਂ ਤੁਹਾਨੂੰ ਦਿਖਾਵਾਂਗੇ ਕਿ ਕਿਸਾਨ ਜਿਹੜੇ ਇੱਥੇ ਆਏ ਸੀਗੇ ਧਰਨੇ ਤੇ, ਉਹ Burari Ground ਦੇ ਵਿੱਚ ਉਹਨਾਂ ਨੇ ਖੇਤੀ ਜਿਹੜਾ ਹੈ ਉਹ ਸ਼ੁਰੂ ਕਰ ਦਿੱਤੀ ਹੈ। ਕਿਸਾਨ ਨੇ ਤੇ ਇਸ ਕਰਕੇ ਖੇਤੀ ਉਹਨਾਂ ਦਾ ਕਿੱਤਾ ਹੈਗਾ ਤੇ ਖੇਤੀ ਤੋਂ ਉਹ ਦੂਰ ਨਹੀਂ ਰਹਿ ਸਕਦੇ ਨੇ। ਤੇ ਇੱਥੇ ਜਿਹੜਾ ਹੈ Burari Ground ਦੇ ਵਿੱਚ ਉਹਨਾਂ ਨੇ ਇੱਕ ਛੋਟਾ Kitchen Garden ਟਾਈਪ ਜਿਹੜਾ ਹੈਗਾ ਉਹ ਬਣਾ ਦਿੱਤਾ ਹੈ। ਬੁਰਾੜੀ ਦਾ ਜਿਹੜਾ ਗਰਾਊਂਡ ਹੈਗਾ ਉਸ ਦੇ ਬਿਲਕੁਲ ਗੇਟ ਦੇ ਨਾਲ ਇਹਨਾਂ ਨੇ ਇਹ ਜਿਹੜਾ ਹੈ Kitchen Garden ਤਿਆਰ ਕੀਤਾ ਹੈ। ਇਸ ਦੇ ਵਿੱਚ ਜਿਹੜਾ ਹੈ ਫੁੱਲ ਵੀ ਲਾਏ ਨੇ, ਸਬਜ਼ੀਆਂ ਲਾਈਆਂ ਨੇ, ਪਿਆਜ਼ ਲਾਇਆ ਹੈ, ਬੈਂਗਨ ਇਹਨਾਂ ਨੇ ਲਾਏ ਨੇ, ਸਬਜ਼ੀਆਂ ਜਿਹੜੀਆਂ ਇਸ ਦੇ ਵਿੱਚ ਲਾਈਆਂ ਨੇ। ਦੱਸ ਦਈਏ ਤੁਹਾਨੂੰ ਕਿ 34 ਦਿਨ ਅੱਜ ਜਿਹੜਾ ਨੇ ਹੋ ਗਏ ਨੇ ਕਿਸਾਨਾਂ ਨੂੰ ਜਿਹੜਾ ਨੇ ਦਿੱਲੀ ਦੇ ਵਿੱਚ ਧਰਨਾ ਦੇ ਰਹੇ ਨੇ। ਜਿੱਥੇ ਵੱਖ-ਵੱਖ ਬਾਰਡਰਸ ਤੇ ਦਿੱਲੀ ਦੇ ਧਰਨਾ ਦੇ ਰਹੇ ਨੇ, ਉੱਥੇ ਇੱਕ ਛੋਟਾ ਗਰੁੱਪ ਜਿਹੜਾ ਹੈਗਾ ਕਿਸਾਨਾਂ ਦਾ ਉਹ Burari Ground ਦੇ ਵਿੱਚ ਵੀ ਜਿਹੜਾ ਨੇ ਉਹ ਡਟੇ ਹੋਏ ਨੇ। Burari Ground ਜਿਹੜਾ ਕੇਂਦਰ ਸਰਕਾਰ ਨੇ ਜਿਹੜਾ ਅਨਾਉਂਸ ਕੀਤਾ ਸੀਗਾ, ਉਹਨਾਂ ਨੂੰ ਕਿਹਾ ਸੀਗਾ ਕਿਸਾਨਾਂ ਨੂੰ ਕਿ ਤੁਸੀਂ ਇੱਥੇ ਆ ਜਾਓ, ਪਰ ਕਿਸਾਨ ਜਿਹੜੇ ਬਹੁਤੇ ਕਿਸਾਨ ਨੇ ਉਹ ਦਿੱਲੀ ਦੇ ਬਾਰਡਰਸ ਤੇ ਡਟੇ ਰਹੇ ਨੇ ਤੇ ਕੁਝ ਕਿਸਾਨ ਜਿਹੜਾ ਨੇ ਉਹ Burari Ground ਦੇ ਵਿੱਚ ਆ ਗਏ ਸੀਗੇ। ਤੇ Burari Ground ਦੇ ਵਿੱਚ ਉਹਨਾਂ ਨੇ ਜਿਹੜਾ ਹੈ ਵਰਚੁਅਲੀ ਇੱਕ ਜਿਹੜਾ Kitchen Garden ਜਿਹੜਾ ਹੈ ਉਹ ਤਿਆਰ ਕੀਤਾ ਹੈ। ਅਸੀਂ ਕਿਸਾਨਾਂ ਨਾਲ ਗੱਲ ਵੀ ਕਰਾਂਗੇ। ਸਾਡੇ ਨਾਲ ਨੇ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਜੀ। ਸਤਿ ਸ਼੍ਰੀ ਅਕਾਲ ਜੀ ਜਸਕਰਨ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ABP channel ਤੇ ਸੰਦੀਪ ਜੀ, ਸਮੁੱਚੀ ਟੀਮ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ABP channel ਦਾ ਧੰਨਵਾਦ ਕਰਦਾ ਕਿ ਤੁਸੀਂ ਜਦੋਂ ਦਾ ਅਸੀਂ ਕਿਸਾਨ ਮੋਰਚਾ ਸ਼ੰਭੂ ਕਿਸਾਨ ਯੂਨੀਅਨ ਅੰਮ੍ਰਿਤਸਰ ਵੱਲੋਂ ਲਾਇਆ ਸੀ, ਜਦੋਂ ਅਸੀਂ ਸੜਕ ਜਾਮ ਕਰਦੇ ਸੀ, ਉਦੋਂ ਤੁਸੀਂ ਪੂਰੀ ਕਵਰੇਜ ਕਰਦੇ ਸੀ। ਕਹਿਣ ਤੋਂ ਭਾਵ ਤੁਸੀਂ ਕਿਸਾਨਾਂ ਦੇ ਹਿੱਤ 'ਚ ਦਿਨ ਰਾਤ ਮਿਹਨਤ ਕਰਕੇ ਕਰ ਰਹੇ, ਜਿਵੇਂ ਕਿਸਾਨ ਡਟੇ ਹੋਏ ਆ ਉਵੇਂ ਤੁਸੀਂ ਵੀ ਡਟੇ ਹੋਏ ਹੋ। ਅੱਜ ਅਸੀਂ ਬਰਾੜੀ DDA ground ਦੇ ਵਿੱਚ ਅਸੀਂ ਜਿਹੜਾ ਸਾਰੇ ਕਿਸਾਨ ਬੈਠੇ ਆ ਕਿਸਾਨ ਯੂਨੀਅਨ ਅੰਮ੍ਰਿਤਸਰ ਵੱਲੋਂ। ਪਰ ਜਦੋਂ ਕਿਸਾਨ ਹੈ ਬੈਠਾ, ਆਪਾਂ ਨਿਊਟਰਲ ਸੋਚੀਏ, ਪਾਰਟੀ ਬਾਜੀ ਤੋਂ ਚਲੇ ਜਾਈਏ ਉੱਪਰ, ਪਾਰਟੀ ਬਾਜ਼ੀਆਂ ਚੱਲਦੀਆਂ ਰਹਿਣੀਆਂ, ਵੋਟਾਂ ਪੈਂਦੀਆਂ ਰਹਿਣੀਆਂ, ਪਰ ਪਾਰਟੀ ਬਾਜੀ ਤੋਂ ਉੱਪਰ ਉੱਠੀ ਹੋਏ ਜਦੋਂ ਕਿਸਾਨ ਅੰਨਦਾਤਾ ਹੈ, ਜਦੋਂ ਕਿਸਾਨ ਆਪਣਾ ਅੰਨ ਉਗਾਉਂਦਾ ਹੈ, ਉਹ ਇਹ ਤਾਂ ਨਹੀਂ ਕਹਿੰਦਾ ਵੀ ਇਹ ਕਾਂਗਰਸ ਦੇ ਘਰੇ ਨਹੀਂ ਜਾਣਾ, ਉਹ ਇਹ ਤਾਂ ਨਹੀਂ ਕਹਿੰਦਾ BJP ਵਾਲਿਆਂ ਦੇ ਘਰੇ ਨਹੀਂ ਜਾਣਾ, ਉਹ ਇਹ ਤਾਂ ਨਹੀਂ ਕਹਿੰਦਾ ਵੀ ਇਹਨੂੰ ਕੋਈ ਹਿੰਦੂ ਮੁਸਲਮਾਨ ਨਹੀਂ ਖਾਊਗਾ, ਇਹਨੂੰ ਸਾਰੇ ਖਾਣਗੇ। ਇਹਨੂੰ ਜਨੌਰ ਵੀ ਖਾਂਦਾ ਹੈ, ਇਹਨੂੰ ਪਰਿੰਦਾ ਵੀ ਖਾਂਦਾ ਹੈ, ਇਹਨੂੰ ਪੰਛੀ ਵੀ ਖਾਂਦੇ ਆ, ਇਹਨੂੰ ਜਾਨਵਰ ਵੀ ਖਾਂਦੇ ਆ, ਇਹਨੂੰ ਮਨੁੱਖ ਵੀ ਖਾਂਦੇ ਆ। ਆ ਜਿਹੜੇ ਵੱਡੇ ਵੱਡੇ ਹੋਟਲ ਬਣੇ ਬੈਠੇ ਆ ਤਾਜ ਵਰਗੇ, ਇਹਨਾਂ ਨੂੰ ਤਾਲੇ ਲੱਗ ਜਾਣਗੇ।
ਆ ਜਿਹੜੇ ਵੱਡੇ ਵੱਡੇ ਮਾਲ ਬੈਠੇ ਆ, ਇਹ ਤਾਲੇ ਲੱਗ ਜਾਣਗੇ ਇਹ ਜੇ ਕਿਸਾਨ ਮਾਰਤਾ। ਮੋਦੀ ਦੀ ਪਾਲਿਸੀ, ਅੰਗਰੇਜ਼ ਆਇਆ ਸੀਗਾ, ਅੰਗਰੇਜ਼ ਆਇਆ ਸੀ, ਅੰਗਰੇਜ਼ ਲੁੱਟ ਗਿਆ। ਇਹ ਸੋਨੇ ਦੀ ਚਿੜੀਆ ਸੀ ਜਿਹੜੀ, ਇਹਨੂੰ ਬਣਾ ਗਿਆ ਕੰਗਾਲ ਤੇ ਸਾਰਾ ਬਰਤਾਨੀਆ ਸਾਡਾ ਸੋਨਾ ਸਾਨਾ ਲੈ ਗਿਆ। ਉਹਦਾ ਪਾਉਂਡ ਦਾ ਰੇਟ ਕਿਉਂ ਬਣ ਗਿਆ 100 ਰੁਪਏ ਬਈ? ਤੁਹਾਡੇ ਪੈਸਿਆਂ ਦਾ ਕਿਉਂ ਆ? ਤੁਹਾਡਾ ਜਦੋਂ ਇੰਗਲੈਂਡ ਦਾ ਪਾਉਂਡ ਛੋਟਾ ਹੁੰਦਾ ਸੀ ਤੇ ਤੁਹਾਡਾ ਰੁਪਈਆ ਵੱਡਾ ਹੁੰਦਾ ਸੀ, ਉਹ ਲਟੇਰੇ ਆ ਕੇ ਲੁੱਟ ਕੇ ਲੈ ਗਏ। ਹੁਣ ਇਹ ਵੀ ਜਿਹੜੇ ਆ ਬਾਹਰਲੇ ਪ੍ਰਦੇਸੀ ਆ, ਇਹ ਬੰਦੇ ਵੀ ਪ੍ਰਵਾਸੀ ਆ। ਮੈਂ ਤੁਹਾਨੂੰ ਇਹ ਕਹਿਣਾ, ਪਹਿਲਾਂ ਤਾਂ ਇਹਨਾਂ ਨੇ ਕਿਸਾਨ ਨੂੰ ਮਾਰ ਲੈਣਾ। ਕਿਸਾਨ ਮਰ ਗਿਆ, ਸਿਸਟਮ ਮਰ ਗਿਆ। ਸਿਸਟਮ ਮਰੇ ਤੋਂ ਬਾਅਦ ਇਹਨਾਂ ਕੋਲੇ ਕੀ ਹੋਣਾ ਤੁਸੀਂ ਦੇਖਿਆ ਜੀ। ਇਹ ਸਾਰਾ ਕਾਰਪੋਰੇਟ ਘਰ ਹੈ, ਅਦਾਨੀ ਅੰਬਾਨੀ ਕੋਲੇ ਚਲੇ ਜਾਣਾ। ਜਦੋਂ ਇਹਨਾਂ ਕੋਲੇ ਚਲਿਆ ਮੋਦੀ, ਇਹਨਾਂ ਨੇ ਮਾਰਨੀ ਹੈ ਛਾਲ, ਇਹ ਅਮਰੀਕਾ ਕੈਨੇਡਾ ਜਾ ਪੈਣਾ, ਇਹ ਸਾਰਾ ਇੰਡੀਆ ਉਹਨਾਂ ਨੂੰ ਇਹਨਾਂ ਨੇ ਗਹਿਣੇ ਕਰ ਜਾਣਾ। ਤੁਸੀਂ ਦੱਸੋ ਬਈ ਜੇ ਅਮਰੀਕਾ ਸਾਫ਼ ਹੋਵੇ, ਬਾਹਰਲੇ ਦੇਸ਼ ਸਾਫ਼ ਹੋਣ, ਮਾਲਵੀਆ ਕਿੱਡਾ ਵੱਡਾ ਲਟੇਰਾ ਹੈ, ਉਹਨੂੰ ਕਿਉਂ ਨਹੀਂ ਭੇਜਦੇ ਇੱਥੇ? ਕਿੱਡਾ ਵੱਡਾ ਲਟੇਰਾ ਹੈ ਆਪਣਾ ਦੂਸਰਾ ਨੀਰਜ ਮੋਦੀ, ਉਹਨੂੰ ਕਿਉਂ ਨਹੀਂ ਭੇਜਦੇ? ਇਸ ਤੋਂ ਤੁਸੀਂ ਸੋਚ ਲਓ ਮੋਦੀ ਕੀ ਕਹਿ ਰਿਹਾ। ਮੋਦੀ ਕਹਿ ਰਿਹਾ MSP ਖਤਮ ਨਹੀਂ ਕਰੇਂਗੇ, MSP ਤੋਂ ਪਹਿਲੇ ਹੈ। ਮੋਦੀ ਕਹਿੰਦਾ ਖੁੱਲੀ ਮੰਡੀ ਚਾਲੂ ਕਰੇਂਗੇ, ਉਹ ਤਾਂ ਪਹਿਲਾਂ ਕਿਸਾਨ ਪਹਿਲਾਂ ਹੀ ਵੇਚ ਸਕਦਾ। ਇਹਦਾ ਮਤਲਬ ਤਿੰਨ ਲਿਆਂਦੀਆਂ, ਖੁੱਲੀ ਮੰਡੀ ਦਾ ਵੀ ਜਨਾਜ਼ਾ ਨਿਕਲ ਗਿਆ, MSP ਦਾ ਜਨਾਜ਼ਾ। MSP ਮੈਂ ਕਹਿਣਾ ਮੋਦੀ ਦਾ ਜਵਾਬ ਦੇਵੇ ਪੂਰੀ ਦੁਨੀਆ ਨੂੰ, ਪੂਰੇ ਵਰਲਡ ਨੂੰ ਮੂਰਖ ਬਣਾ ਰਿਹਾ। ਝੋਨੇ ਦਾ ਰੇਟ ਕੀ ਹੈ? 1400 1868 ਰੁਪਏ। ਯੂਪੀ 'ਚ ਕੀ ਭਾਅ ਵਿਕਦਾ? 900 ਰੁਪਏ। ਮੱਕੀ ਦਾ ਰੇਟ ਕੀ ਹੈ? 1447। ਪੰਜਾਬ 'ਚ ਕੀ ਭਾਅ ਵਿਕਦੀ ਹੈ? 800 ਰੁਪਏ, ਬਿਹਾਰ 600 ਰੁਪਏ। ਨਰਮੇ ਦਾ ਰੇਟ ਕੀ ਹੈ? 5515 ਰੁਪਏ ਤੇ ਵਿਕਦਾ ਪੰਜਾਬ 'ਚ 2800 ਰੁਪਏ। ਉੜਦ ਦਾ ਰੇਟ ਕੀ ਹੈ? 7160 ਰੁਪਏ ਤੇ ਵਿਕਦਾ ਕੀ ਹੈ? 2800 ਰੁਪਏ। ਬਾਜਰੇ ਦਾ ਰੇਟ ਕੀ ਹੈ? 1350 ਤੇ ਬਾਜਰੇ ਦਾ ਰੇਟ ਕੀ ਹੈ? 2350 ਤੇ ਵਿਕਦਾ ਕਿੰਨਾ ਜੀ? 1350। ਅੱਜ ਕੀ ਹੈ ਜਨਾਜ਼ਾ? ਖੁੱਲੀ ਮੰਡੀ। ਖੁੱਲੀ ਮੰਡੀ ਦੇ ਵਿੱਚ ਕੀ ਹੈ? ਦੂਜੇ ਪਾਸੇ ਕਹਿੰਦਾ ਮੈਂ ਤੁਹਾਨੂੰ ਕੰਟਰੈਕਟ ਫਾਰਮਿੰਗ ਦਿੱਤੀ। ਹੁਣ ਤੁਸੀਂ ਸਾਨੂੰ ਕੰਟਰੈਕਟ Farm ਮੰਗੀ ਹੈ ਜੀ ਅਸੀਂ? ਕੰਟਰੈਕਟ Farm ਜਦੋਂ ਜ਼ਮੀਨਾਂ ਬਰਬਾਦ ਸੀ, ਸਾਡੀਆਂ ਬੀਬੀਆਂ ਨੇ, ਸਾਡੀਆਂ ਧੀਆਂ ਭੈਣਾਂ ਨੇ ਕੀ ਕੀਤਾ? ਇਹਨਾਂ ਨੇ ਕੀ ਕੀਤਾ? ਬੀਬੀਆਂ ਨੇ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਅਸੀਂ ਬੰਜਰ ਜ਼ਮੀਨਾਂ ਪੱਟ ਲੀਆਂ, ਪੱਟ ਲੀਆਂ। ਜਦੋਂ ਬੀਜ ਵਾਹੀ ਹੋਗਾ, ਜਦੋਂ ਲੋੜ ਸੀ ਇਹਨਾਂ ਦੀ ਉਦੋਂ ਤਾਂ ਨਿਕਲੇ ਨਹੀਂ ਕਿਤੇ। ਜਦੋਂ ਅਸੀਂ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਆਬਾਦ ਕਰਤਾ, ਜੈ ਜਵਾਨ ਜੈ ਕਿਸਾਨ ਦਾ ਜਿਹੜਾ ਨਾਰਾ ਸੀਗਾ, ਕਹਿੰਦੇ ਪਹਿਲਾਂ ਜੈ ਜਵਾਨ ਨਾਰਾ ਤਾਂ ਤਾਂ ਬਣਿਆ ਵੀ ਜੈ ਨਹੀਂ ਸੀ, ਨਾਰਾ ਤਾਂ ਬਣਿਆ ਜੈ ਕਿਸਾਨ ਵੀ ਉਦੋਂ ਇਹ ਕੰਗਾਲ ਸੀ। ਅਸੀਂ ਪੰਜਾਬ ਨੇ 65% ਸਾਰੇ ਕਿਸਾਨ ਨੇ ਢਿੱਡ ਭਰਤਾ, ਗੋਗੜ ਬਣਾਤੀ ਇੰਡੀਆ ਦੀ ਅੱਡੀ, ਮੰਗਤੇ ਤੋਂ ਸੈਲਫ ਡਿਪੈਂਡੈਂਟ ਕਰਤਾ। ਤੇ ਜਿਹੜੇ ਹੱਦਾਂ ਦੇ ਉੱਤੇ, ਹੱਦਾਂ ਪਾਕਿਸਤਾਨ ਕੋਲੇ ਵੀ ਕਮਜ਼ੋਰ ਸੀ, ਚੀਨ ਕੋਲੇ ਵੀ, ਹੱਦਾਂ ਵੀ ਮਜ਼ਬੂਤ ਕਰਦੀਆਂ। ਅੱਜ ਬੇਲੋੜੀਆਂ ਜੰਗਾਂ ਕਰਕੇ ਨੌਜਵਾਨ ਨੂੰ ਵੀ ਮਾਰਿਆ ਜਾ ਰਿਹਾ ਤੇ ਇਹਨਾਂ ਨੂੰ ਵੀ ਮਾਰਿਆ ਜਾ ਰਿਹਾ। ਇਸ ਕਰਕੇ ਅਸੀਂ ਕਹਿੰਦੇ ਆ ਵੀ ਅੱਜ ਕੰਟਰੈਕਟਰ Farm ਕੀ ਕਰਨਗੇ? ਮੈਂ ਤੁਹਾਨੂੰ ਦੱਸਦਾ ਵੀ ਕੰਟਰੈਕਟਰ ਫਾਰਮਿੰਗ ਕਿੱਡੀ ਮਾੜੀ ਆ। ਮੰਨ ਲਓ ਮੇਰੇ ਪਿੰਡ ਕਾਹਨ ਸਿੰਘ ਵਾਲੇ ਦਾ 2700 ਕਿੱਲਾ ਜ਼ਮੀਨ ਹੈ, 50,000 ਰੁਪਏ ਠੇਕਾ, 50,000 ਰੁਪਏ ਠੇਕਾ ਹੋ ਗਿਆ ਤੇ ਉਹਦਾ 13 ਕਰੋੜ ਰੁਪਏ ਬਣ ਗਿਆ।
13 ਕਰੋੜ ਰੁਪਈਆ ਮੈਨੂੰ ਅਦਾਨੀ ਨੇ ਮੰਨ ਲਓ ਸਾਡੇ ਤੋਂ ਠੇਕੇ ਤੇ ਲਿਆ, ਉਹਦੇ ਵਿੱਚ ਮੇਰੀ ਪਤਨੀ ਨੂੰ, ਮੇਰੀ ਨੂੰਹ ਰਾਣੀ ਨੂੰ, ਜੇ ਪੜ੍ਹੀ ਹੋਈ ਤਾਂ ਕਲਰਕ ਰੱਖ ਲੂਗਾ, ਨਹੀਂ ਤਾਂ ਲੇਬਰ ਤੇ ਸਾਰੇ ਪਿੰਡ ਨੂੰ ਲੇਬਰ ਬਣਾ ਦੇਣਗੇ। ਮੈਂ ਮਾੜਾ ਮੋਟਾ ਪੜ੍ਹਿਆ, ਮੈਨੂੰ ਤੁਹਾਡਾ ਮੈਨੇਜਰ ਬਣਾ ਦੇਣਗੇ। 13 ਕਰੋੜ ਰੁਪਈਆ, ਜੇ ਉਹ 13 ਕਰੋੜ ਰੁਪਈਆ ਲੈ ਕੇ ਭੱਜ ਗਿਆ ਬਈ, ਫਿਰ ਪਿੰਡ ਦਾ ਕੀ ਹਾਲ ਹੋਊਗਾ? ਜਿਵੇਂ ਨੀਰਜ ਮੋਦੀ ਭੱਜ ਗਿਆ, ਉਸ ਤੋਂ ਬਾਅਦ ਭੱਜ ਗਿਆ ਮਾਲਵੀਆ ਭੱਜ ਗਿਆ, ਜੇ ਉਹਦਾ ਨਹੀਂ ਬਣਿਆ ਇਹ ਦੀਵਾ ਜਗਾ ਦੇਣਗੇ। ਇੱਕ ਮੋਂਗਾ ਹੈ ਗੁਰੂ ਸਾਹਿਬ ਸਾਡੀ ਮੰਡੀ 'ਚ ਮੋਂਗਾ, ਮੇਰੀ ਭੂਆ ਜੀ ਦਾ 50 ਲੱਖ ਲੈ ਕੇ ਭੱਜ ਗਿਆ ਤੇ ਉਹਨੇ ਦੀਵਾ ਜਗਾਤਾ, ਕੋਈ ਪੁੱਛ ਨਹੀਂ। ਇਹ ਤਾਂ ਦਿਵਾਲਾ ਕੱਢ ਦੇਣਗੇ। ਮੈਨੂੰ ਦੱਸੋ ਬਈ ਜਿਹੜਾ ਅਦਾਨੀ ਹੈ ਇਹ ਖੇਤੀ ਕਰਦਾ ਹੈ? ਅੰਬਾਨੀ ਨੇ ਕਦੇ ਖੇਤੀ ਕੀਤੀ ਹੈ? ਇਹ ਪਤਾ ਇਹ ਤਾਂ ਸਭ ਤੋਂ ਵੱਡੇ ਲੁਟੇਰੇ ਆ। ਮੈਂ ਗਿਆ ਸੀ ਗੁਜਰਾਤ, ਗੁਜਰਾਤ ਦਾ ਜਿਹੜਾ ਬੀਚ ਹੈ 500 ਰੁਪਏ ਦੇ ਉੱਤੇ 55,000 ਕਿੱਲਾ ਮੋਦੀ ਨੂੰ ਦੇਤੀ। ਉਹਨੇ ਸਮੁੰਦਰ ਦੇ ਵਿੱਚ ਬਣਾ ਲਿਆ ਕੀ ਰਿਫਾਈਨਰੀ ਲਾ ਲਈ, ਤੇ ਇੰਡੀਅਨ ਆਇਲ, HP, IBPC ਨੂੰ ਗਾਂ ਇਹਨਾਂ ਨੇ ਠੇਕੇ ਤੇ ਦਿੱਤੀ ਹੈ। ਜਿਹੜੀ ਪਾਣੀ ਵਾਲੀ ਬਿਜਲੀ ਹੈ ਉਹ ਫ੍ਰੀ ਕਰ ਰਿਹਾ। ਮੋਦੀ ਦਾ ਸ਼ੇਅਰ ਹੈ ਇਹਦੇ ਵਿੱਚ। ਇਹ ਮੋਦੀ ਕੋਈ ਐਡਾ ਨਹੀਂਗਾ, ਮੋਦੀ ਦਾ ਸ਼ੇਅਰ ਹੈ। ਤੇ ਅਸੀਂ ਇਹ ਕਹਿੰਦੇ ਆ ਵੀ ਇਸ ਤੋਂ ਬਚਾਉਣਾ ਚਾਹੀਦਾ। ਫਿਰ ਇਹ ਸਾਨੂੰ ਕਹਿੰਦੇ ਕਿਸਾਨ 7 ਵਾਰੀ ਮੀਟਿੰਗ ਦਿੱਤੀ, ਅਸੀਂ ਕਿਹਾ ਇਹ ਜਿਹੜੇ ਕਾਨੂੰਨ ਹੈ ਅਸੀਂ ਮੰਗਿਆ ਹੀ ਨਹੀਂ, ਨਾ ਯੂਪੀ ਨੇ ਮੰਗਿਆ, ਨਾ ਬਿਹਾਰ ਨੇ ਮੰਗਿਆ, ਨਾ ਪੰਜਾਬ ਨੇ ਮੰਗਿਆ, ਨਾ ਦਿੱਲੀ ਨੇ ਮੰਗਿਆ, ਕਿਸੇ ਨੇ ਮੰਗਿਆ ਨਹੀਂ ਕਿ ਸਾਨੂੰ ਜਿਹੜਾ ਤਿੰਨੇ ਕਾਨੂੰਨ ਦੇ ਦਿਓ। ਜਿਹੜੀ ਅਸੀਂ ਚੀਜ਼ ਮੰਗੀ ਨਹੀਂ ਉਹ ਸਾਨੂੰ ਦੇ ਰਹੇ ਆ। ਜਿਹੜੀ ਅਸੀਂ ਮੰਗੀ, ਅਸੀਂ ਕਿਹਾ ਡਾਕਟਰ ਸਵਾਮੀਨਾਥਨ ਕਮਿਸ਼ਨ ਕਰ ਦਿਓ। ਹੁਣ 30 ਤਰੀਕ ਨੂੰ ਇੰਟਰਵਿਊ ਹੋ ਰਹੀ, 30 ਤਰੀਕ ਨੂੰ ਗੱਲਬਾਤ ਹੋਈ, ਉਹ ਵੀ ਨਹੀਂ ਹੋਣੀ, ਉਹਦੇ 'ਚ ਕੱਖ ਨਹੀਂ ਮਿਲਣਾ। ਮੈਂ ਕਿਸਾਨ ਜਥੇਬੰਦੀਆਂ ਨੂੰ ਕਹਿਣਾ, ਤੁਸੀਂ ਸਾਡੇ ਭਰਾ ਅੱਗੇ ਬਿਨਾਂ ਏਜੰਡਾ ਤੋਂ ਆਏ ਹੋ, 7 ਵਾਰੀ ਤੁਹਾਨੂੰ ਅੰਗੂਠਾ ਵਿਖਾਇਆ, ਤੁਹਾਡੀ ਬੇਇੱਜ਼ਤੀ ਕੀਤੀ ਹੈ, ਪਰ ਜਦੋਂ ਤੁਹਾਡੀ ਬੇਇੱਜ਼ਤੀ ਕੀਤੀ ਹੈ ਉਹਦੇ ਅਸੀਂ ਮੋਦੀ ਦਾ ਪੁਤਲਾ ਸਾੜਦੇ ਹਾਂ। ਇਹ ਫੇਰ ਏਜੰਡਾ ਹੋਣਾ ਚਾਹੀਦਾ ਕੱਲ ਨੂੰ। ਏਜੰਡੇ 'ਚ ਕੀ ਲਿਖਿਆ ਹੋਣਾ ਚਾਹੀਦਾ? ਇੱਕੋ ਏਜੰਡਾ, ਹਮ ਕਿਸਾਨੋਂ ਸੇ ये तीन काले कानून है, इस पर बात करना चाहते हैं, हमको समझा दो, ये होना चाहिए है। जे उससे बाद ये होगा कि हम इसको तरमीम करना चाहते हैं, ਜਾਂ ਤੇ ਸੁਧਾਰ ਕਰਨਾ, ਫੇਰ ਨਹੀਂ ਹੋਣੀ ਚਾਹੀਦੀ। ਇਹਨੂੰ ਰੱਦ ਕਰਨਾ। ਮੋਦੀ ਭਾਵੇਂ ਸਾਨੂੰ ਨਾ ਬੁਲਾਵੇ, ਇਹੋ ਜਿਹੇ ਦੁਸ਼ਟ ਬੰਦੇ ਦੇ ਮੱਥੇ ਲੱਗਣ ਦੀ ਕੋਈ ਲੋੜ ਹੈ ਜਿਹਨੇ ਆਪਦਾ ਘਰ ਹੀ ਨਹੀਂ ਰੱਖਿਆ? ਇਸ ਕਰਕੇ ਅਸੀਂ ਇਹ ਕਹਿੰਦੇ ਆ ਇਹ ਸਾਰਾ ਕੁਝ ਬਿਨਾਂ ਏਜੰਡੇ ਤੋਂ ਨਹੀਂ ਜਾਣਾ ਚਾਹੀਦਾ, ਗੱਲਬਾਤ ਕਰਨੀ ਚਾਹੀਦੀ ਹੈ, ਟੇਬਲ ਤੇ ਹੈ। ਅਸੀਂ ਕਿਸਾਨ ਜਥੇਬੰਦੀਆਂ 585 ਹੈ, ਅਸੀਂ ਲੜੀਏ ਬੋਲੀਏ ਲਹਿਦਾ ਬੈਠੀਏ, ਅਸੀਂ ਇੱਕ ਹੈ। ਜੇ ਸਾਨੂੰ ਮਾਰਨ ਵਾਲਾ ਇੱਕ ਹੈ ਤੇ ਅਸੀਂ ਮਰਨ ਵਾਲਾ। ਮੋਦੀ ਦਾ ਅਸੀਂ ਪੁਤਲਾ ਬਣਾਉਣਾ 1 ਤਰੀਕ ਨੂੰ Burari Ground 'ਚ ਅਸੀਂ ਨਵਾਂ ਸਾਲ ਮਨਾਵਾਂਗੇ, ਢੋਲ ਵੀ ਕੁੱਟਾਂਗੇ, ਚੜ੍ਹਦੀ ਕਲਾ ਵੀ ਕਰਾਂਗੇ, ਪਰ 12:05 ਕੇ ਮੋਦੀ ਦਾ, ਅਦਾਨੀ ਦਾ, ਅੰਬਾਨੀ ਦਾ ਤੇ ਨਜਾਬਰਾਂ ਦਾ ਇੱਥੇ ਪੁਤਲਾ ਸਾੜ ਕੇ ਅਸੀਂ ਕਹਾਂਗੇ ਵੀ ਇਹ ਬੰਦੇ ਦੇ ਥਾਂ ਥਾਂ ਪੁਤਲੇ ਸੜੇ ਸੀ ਪਹਿਲਾਂ ਵੀ, ਪਰ ਇਹਨੂੰ ਕੋਈ ਪਰਵਾਹ ਨਹੀਂ ਹੋਈ, ਪਰ ਅੰਦਰੋਂ ਘੁੱਟਿਆ ਪਿਆ। ਉਹਨੂੰ ਪੁੱਛ ਲਾ ਬਈ ਕਿਸਾਨ ਜਿਹੜੇ ਆ ਨਾ ਡਟੇ ਰਹਿਣਗੇ। ਆ ਅਸੀਂ ਸਬਜ਼ੀ, ਉਹ ਤਾਂ ਸਾਨੂੰ ਰੋਕਦਾ ਹੀ, ਕਹਿੰਦੇ ਕਿਸਾਨੀ ਨੂੰ ਮਾਰਨਾ। ਅਸੀਂ ਤਾਂ ਬੀਜਤੀ ਸਬਜ਼ੀ, ਆ ਫੁੱਲ ਲਾਤੇ ਆ, ਆ ਮਿਰਚ ਲਾਤੀ ਹੈ, ਟਮਾਟਰ ਲਾਤੇ ਆ, ਪਿਆਜ਼ ਲਾਤੇ ਆ, ਜਿਹੜਾ ਸਾਡੇ ਤੋਂ ਲੈ ਕੇ ਨਾ, ਸਾਡੇ ਤੋਂ 5 ਰੁਪਏ ਲੈ ਕੇ ਤੇ 180 ਵੇਚ ਰਹੇ ਆ। ਪਹਿਲਾਂ ਤਾਂ ਕਿਹਨੂੰ ਲੁੱਟਿਆ ਇਹਨਾਂ ਨੇ? ਛੋਟੇ ਦੁਕਾਨਦਾਰ ਨੂੰ ਹੀ ਮਾਰਤਾ। ਕਿਵੇਂ ਮਾਰਿਆ?
Easy Day, Big Bazaar, Metro, D Mart, Vishal Mega Mart, ਇਹ ਖੋਲ ਕੇ ਵੀ ਮਾਰਤਾ। ਇਹ ਸਾਰੇ ਬੰਦ ਕਰ ਦੇਣੇ ਚਾਹੀਦੇ ਆ। ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਵੀ ਇਹ ਸਾਰੇ ਬੰਦ ਕਰ ਦਿਓ। ਈਜ਼ੀ ਡੇ ਕਿਹਦਾ? ਰਿਲਾਇੰਸ ਦਾ ਵੀ ਬੰਦ ਕਰ ਦਿਓ। ਇਹ ਜਿਹੜਾ ਮੈਟਰੋ ਹੈ, ਇਹ ਸਾਰੇ ਬੰਦ ਕਰ ਦਿਓ। ਇਹ ਛੋਟਾ ਦੁਕਾਨਦਾਰ ਹੈ ਜਿਹੜਾ ਸਾਡੇ ਪੰਜਾਬ ਦਾ, ਜਿਹੜਾ ਇੰਡੀਆ ਦਾ, ਛੋਟੇ ਦੁਕਾਨਦਾਰ ਤੋਂ ਚੀਜ਼ ਲਓ, ਸਾਰੀ ਛੋਟੇ ਦੁਕਾਨਦਾਰ ਤੋਂ ਚੀਜ਼ ਲਓ ਜੇ ਉਹਨੂੰ ਬਚਾਉਣਾ ਹੈ। ਤੁਸੀਂ ਛੋਟਾ ਦੁਕਾਨਦਾਰ ਵੀ ਬਚਾਓ, ਛੋਟਾ ਆੜ੍ਹਤੀਆ ਵੀ ਬਚਾਓ, ਛੋਟਾ ਟਰਾਂਸਪੋਰਟ ਵੀ ਬਚਾਓ। ਇਸ ਕਰਕੇ ਇਹਨਾਂ ਨੂੰ ਬਚਾਉਣ ਦੀ ਲੋੜ ਹੈ। ਇਹ ਅਸੀਂ ਲੱਗਦੇ ਰਹਾਂਗੇ ਹੌਲੀ ਹੌਲੀ। ਆ ਅਸੀਂ ਟਰੈਕਟਰ ਸਾਡਾ ਆ ਰਿਹਾ, ਇਹ ਸਾਡੇ ਓਂਕਾਰ ਸਿੰਘ ਤੇ ਵਜਿੰਦਰ ਸਿੰਘ ਯਾਦਵ, ਇਹ ਬੜੀ ਸੋਹਣੀ ਖੇਤੀ ਕਰਦੇ ਆ। ਇਹ ਖੇਤੀ ਕਰਕੇ ਅਸੀਂ ਸਾਰਾ ਇਹ ਬੋ ਦੇਣਾ। ਤੇ ਮੇਰੀ ਵੇਖੋ, ਮੇਰੀ ਧਰਮ ਪਤਨੀ, ਅਸੀਂ ਡਟ ਗਏ ਆ। ਇਹ ਮੇਰਾ ਪੋਤਰਾ ਜੀ, ਇਹ ਮੇਰੀ ਪੋਤਰੀ ਹੈ, ਇਹ ਮੇਰੀ ਨੂੰਹ ਰਾਣੀ ਹੈ ਭਿੰਦਰਜੀਤ ਕੌਰ, ਇਹ ਮੇਰੇ ਕੁੜਮ ਹੈ। ਅਸੀਂ ਸਾਰਾ ਪਰਿਵਾਰ ਇਹਨਾਂ ਦਾ, ਵਜਿੰਦਰ ਜੀ ਦਾ ਪਰਿਵਾਰ ਆਉਣ ਵਾਲਾ, ਲਸੋਈ ਸਾਹਿਬ ਦਾ ਵੀ ਪਰਿਵਾਰ ਆਉਣ ਵਾਲਾ, ਬਰਾੜ ਸਾਹਿਬ ਦਾ ਪਰਿਵਾਰ ਆਉਣ ਵਾਲਾ, ਰਾਜ ਬਹਾਦਰ ਦਾ, ਸਾਰਿਆਂ ਦੇ ਪਰਿਵਾਰ ਆਉਣਗੇ। ਅਸੀਂ ਪਰਿਵਾਰ ਕਰਕੇ ਡਟ ਕੇ ਕਵਾਂਗੇ।
ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਤੁਹਾਡਾ ਜੀ?
ਧਨਵੰਤ ਕੌਰ ਜੀ।
ਤੇ ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਨੂੰ?
2 ਦਿਨ ਹੋ ਗਏ ਸਾਨੂੰ ਜੀ।
ਜੀ। ਤੇ ਇਹ ਜਿਹੜਾ ਹੈਗਾ ਸਬਜ਼ੀਆਂ ਵਗੈਰਾ ਇੱਥੇ ਲਗਾਈਆਂ ਹੈਗੀਆਂ, ਇਹ ਕਿੱਦਾਂ ਸਾਰਾ ਕੁਝ ਉਹ ਹੋ ਰਿਹਾ ਜੀ?
ਇਹ ਬਸ ਇਹੀ ਲਾਈਆਂ ਨੇ ਇਹਨਾਂ ਦੇ ਪਨੀਰੀ ਲਾ ਕੇ ਇੱਥੇ ਬੀਜਦੇ ਆ। ਜਦੋਂ ਮੋਦੀ ਸਾਹਿਬ ਨੇ ਕਿਹਾ ਵੀ ਇਹ ਤੁਸੀਂ ਕਰ ਨਹੀਂ ਸਕਦੇ, ਅਸੀਂ ਕਰਕੇ ਵਿਖਾਉਣਾ। ਉਹਨਾਂ ਨੂੰ ਕੀ ਪਤਾ ਅੰਦਰ ਰਹਿੰਦਿਆਂ ਨੂੰ ਵੀ ਕਿਸਾਨ ਕਿੰਨੇ ਦੁਖੀ ਹੁੰਦੇ ਨੇ, ਕਿੰਨੀ ਠੰਡ 'ਚ ਮਿਹਨਤ ਕਰਦੇ ਨੇ, ਹਨਾ, ਕਿੰਨੀ ਗਰਮੀ 'ਚ ਕਰਦੇ ਨੇ। ਅਸੀਂ ਇੰਨਾ ਪੈਸਾ ਖਰਚ ਕਰਕੇ ਸਾਨੂੰ ਫਸਲਾਂ ਦਾ ਨਹੀਂ ਮੁੱਲ ਮਿਲਦਾ। ਉਹ ਸਿਰਫ ਇੱਕ ਖਰੀਦਦਾਰੀ ਕਰਕੇ ਆਪਣੀ ਮਰਜ਼ੀ ਨਾਲ ਤੇ ਆਪਦਾ ਮੁੱਲ ਲੈ ਲੈਂਦੇ ਨੇ, ਦੁੱਗਣਾ ਲੈ ਲੈਂਦੇ ਨੇ। ਜਿਹੜੀ ਸਿਮਰਤ ਬਾਦਲ ਆ, ਉਹ ਕਹਿੰਦੀ ਨੰਨੀ ਛਾਂ, ਤੇ ਨੰਨੀਆਂ ਛਾਵਾਂ ਅੱਜ ਰੁੜਦੀਆਂ ਫਿਰਦੀਆਂ ਨੇ ਠੰਡ 'ਚ ਸੜਕਾਂ ਤੇ। ਉਹਨੂੰ ਨਹੀਂ ਪਤਾ, ਉਹਨਾਂ ਨੂੰ ਪਹਿਲਾਂ ਪਤਾ ਸੀ ਇਹ ਕਾਨੂੰਨ ਪਾਸ ਹੋਇਆ। ਅੱਜ ਤਾਂ ਉਹਨੇ ਪਹਿਲਾਂ ਕਿਹਾ ਵੀ ਸਾਡਾ ਬਰਗਾੜੀ 'ਚ ਹੋ ਗਿਆ, ਵੀ ਉੱਥੇ ਸਾਡਾ ਬੇਇੱਜ਼ਤੀ ਹੋ ਗਈ, ਤੇ ਹੁਣ ਅੱਜ ਉਹ ਵਾਪਸ ਕਰਕੇ ਵੀ ਮੈਂ ਅਸਤੀਫਾ ਦਿੰਨੀ ਆ ਤੇ ਅੱਜ ਅੱਗੇ ਵਧਣਾ ਚਾਹੁੰਦੀ ਆ। ਉਹਨੂੰ ਨਹੀਂ ਪਤਾ ਵੀ ਨੰਨੀਆਂ ਛਾਵਾਂ ਕਿੱਥੇ ਰੁਲਦੀਆਂ ਨੇ। ਬਾਦਲ ਨੂੰ ਪਹਿਲਾਂ ਹੀ ਪਤਾ ਸੀਗਾ, ਪ੍ਰਕਾਸ਼ ਸਿੰਘ ਬਾਦਲ ਨੂੰ ਪਹਿਲਾਂ ਪਤਾ ਸੀਗਾ ਇਸ ਕਾਨੂੰਨ ਦਾ, ਤੇ ਉਦੋਂ ਕਿਉਂ ਨਹੀਂ ਇਹਨਾਂ ਨੇ ਅਸਤੀਫਾ ਦਿੱਤਾ, ਹਨਾ?
ਤੇ ਸਾਰੇ ਤੁਸੀਂ ਇੱਥੇ ਜਿਹੜਾ ਹੈਗਾ ਮੇਨ ਜਿਹੜਾ ਹੈਗਾ ਸਿੰਘੂ ਬਾਰਡਰ ਤੇ ਨੇ, ਟਿੱਕਰੀ ਬਾਰਡਰ ਤੇ, ਤੁਸੀਂ ਇੱਥੇ Burari Ground ਦੇ ਵਿੱਚ ਡਟੇ ਹੋ 34 ਦਿਨਾਂ ਤੋਂ। ਤੁਹਾਡਾ ਕਦੇ ਦਿਲ ਨਹੀਂ ਕਰਦਾ ਕਿ ਅਸੀਂ ਉਹਨਾਂ ਕਿਸਾਨਾਂ ਦੇ ਨਾਲ ਰਲ ਕੇ ਰਲ ਜਾਈਏ ਜਾ ਕੇ?
ਉਹ ਸਾਡੇ ਹੀ ਨੇ ਜੀ, ਜਿੱਥੇ ਉਹਨਾਂ ਨੂੰ ਥਾਂ ਮਿਲਿਆ ਉਹ ਬੈਠੇ ਨੇ, ਜਿੱਥੇ ਸਾਨੂੰ ਮਿਲਿਆ ਅਸੀਂ ਬੈਠੇ ਹਾਂ। ਹੈ ਸਾਡੇ ਨਾਲ ਹੀ ਸਾਰੇ ਕਿਸਾਨਾਂ ਨੂੰ ਸਾਰਿਆਂ ਨੂੰ ਦੁੱਖ ਆ। ਇੰਨੀ ਠੰਡ 'ਚ ਮੋਦੀ ਬਾਹਰ ਨਿਕਲ ਕੇ ਦੇਖੇ, ਜਦੋਂ ਨਿੱਕੇ ਨਿੱਕੇ ਬੱਚੇ ਖੇਤਾਂ 'ਚ ਫਿਰਦੇ ਨੇ। ਇੰਨੀ ਮਿਹਨਤ ਦੇ ਬਾਵਜੂਦ ਸਾਨੂੰ ਆਪਦਾ ਮੁੱਲ ਨਹੀਂ ਮਿਲ ਰਿਹਾ। ਅੱਜ ਉਦੋਂ ਵੀ ਉਹ ਤਾਂ ਕਹਿੰਦਾ ਸੀ ਅੱਛੇ ਦਿਨ ਆਉਣਗੇ, ਉਹਨੇ ਤਾਂ ਉਦੋਂ ਵੀ ਮਾੜੇ ਕਰਤੇ।
ਹਨਾ।
ਜੀ, ਅਸੀਂ ਹੋਰ ਬੀਬੀਆਂ ਨਾਲ ਵੀ ਇੱਥੇ ਗੱਲ ਕਰਾਂਗੇ ਜਿਹੜੇ ਆਏ ਹੋਏ ਨੇ ਧਰਨੇ ਦੇ ਵਿੱਚ 34 ਦਿਨ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਤੁਹਾਡਾ ਜੀ?
ਮਨਜੀਤ ਕੌਰ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਪੀਲੀ ਬੰਗ ਜੀ, ਰਾਜਸਥਾਨ।
ਤੇ ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਧਰਨੇ 'ਚ?
ਸਾਨੂੰ 15 ਦਿਨ ਹੋ ਗਏ ਜੀ।
ਤੇ ਘਰ ਜਾਣ ਨੂੰ ਦਿਲ ਨਹੀਂ ਕਰਦਾ ਹੁਣ?
ਘਰ ਜਾਗੇ ਕਿਹੜੇ ਹੌਸਲੇ ਜੀ, ਸਾਰੇ ਸਾਡੀ ਰੋਟੀ ਪਾਣੀ ਤਾਂ ਖੋ ਰੱਖਿਆ ਮੋਦੀ ਨੇ। ਹੁਣ ਤਾਂ ਅਸੀਂ ਜਾਂ ਤਾਂ ਮਰ ਕੇ ਜਾਵਾਂਗੇ ਜਾਂ ਫਿਰ ਸਾਡਾ ਹੱਕ ਦੇਵੇ ਮੋਦੀ। ਮੋਦੀ ਨੂੰ ਸਾਡੇ ਬੱਚਿਆਂ ਦੇ ਤਰਸ ਨਹੀਂ ਹੁੰਦਾ, ਉਹਨੂੰ ਦੁੱਖ ਦਾ ਪਤਾ ਨਹੀਂ ਦੁੱਖ ਕੀ ਚੀਜ਼ ਹੁੰਦੀ ਹੈ। ਉਹ ਦੁੱਖ ਸਾਨੂੰ ਲੱਗਿਆ ਅੱਜ ਜੀ। ਅਸੀਂ ਜਾਂ ਤਾਂ ਮਰ ਕੇ ਜਾਵਾਂਗੇ ਜਾਂ ਸਾਡਾ ਹੱਕ ਲੈ ਕੇ ਜਾਵਾਂਗੇ। ਮੋਦੀ ਸਿਆਣਾ ਹੋਵੇ ਤਾਂ ਅੱਜ ਸਾਡਾ ਹੱਕ ਦੇ ਦੇ, ਨਹੀਂ ਤਾਂ ਫਿਰ ਅਸੀਂ ਆਰ ਪਾਰ ਦੀ ਲੜਾਈ ਲੜਾਂਗੇ। ਵਾਹਿਗੁਰੂ।
ਤੇ ਇਹ ਜਿਹੜਾ ਹੈਗਾ ਤੁਸੀਂ ਇੱਥੇ ਇੱਕ ਖੇਤ ਬਣਾ ਲਿਆ ਵਰਚੁਅਲੀ, ਹਨਾ, ਸਬਜ਼ੀਆਂ ਲਾ ਦੀਆਂ ਇੱਥੇ, ਇਹ ਕਿੱਦਾਂ ਕੀ ਦੱਸਣਾ ਚਾਹੁੰਦੇ ਹੋ ਇਹ ਸਾਰਾ ਕੁਝ ਕਰਕੇ?
ਇਹ ਜੀ ਸਾਡੀ ਰੋਜ਼ ਦਾ ਕੰਮ ਹੈ ਜੀ, ਖੇਤੀ ਸਾਡੀ ਮੁੱਖ ਕਿੱਤਾ ਜੀ। ਇਹ ਅਸੀਂ ਹੁਣ ਸਾਨੂੰ ਇੱਥੇ ਬੈਠਿਆਂ ਨੂੰ ਵੀ ਨਹੀਂ ਜਾਕ ਆਉਂਦੀ, ਅਸੀਂ ਇੱਥੇ ਆਪਦੀ ਖੇਤੀ ਬੋਈ ਹੈ। ਜੇ ਨਹੀਂ ਮੋਦੀ ਕੋਈ ਹੱਕ ਦੇਊਗਾ ਸਾਡੇ, ਅਸੀਂ ਸਾਰੀ ਅੱਜ ਜ਼ਮੀਨ ਵਾਹਾਂਗੇ, ਅਸੀਂ ਇੱਥੇ ਕਣਕ ਕੁਣਕ ਸਾਰਾ ਕੁਝ ਇੱਥੇ ਬੀਜਿਆ ਕਰਾਂਗੇ, ਇੱਥੇ ਰਵਾਂਗੇ ਅਸੀਂ।
ਜੀ, ਤੁਸੀਂ ਦੇਖ ਰਹੇ ਹੋ ਕਿਸਾਨ ਜਿਹੜਾ ਨੇ ਉੱਥੇ ਬੈਠੇ ਹੋਏ ਨੇ Burari Ground ਦੇ ਵਿੱਚ ਜਿਹੜਾ ਧਰਨਾ ਦੇ ਰਹੇ ਨੇ। ਅਸੀਂ ਹੋਰ ਕਿਸਾਨਾਂ ਨਾਲ ਵੀ ਗੱਲ ਕਰਾਂਗੇ ਜਿਹੜੇ ਇੱਥੇ ਹੈਗੇ ਤੇ ਉਹ ਕੀ ਸਮਝਦੇ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਤੁਹਾਡਾ ਜੀ?
ਜੀ, ਮੈਂ ਭਿੰਦਰਜੀਤ ਕੌਰ ਮੇਰਾ ਨਾਮ ਹੈ ਤੇ ਅਸੀਂ ਕਾਹਨ ਸਿੰਘ ਵਾਲਾ, ਪਿੰਡ ਕਾਹਨ ਸਿੰਘ ਵਾਲਾ।
ਕਿੱਥੇ ਦੇ ਰਹਿਣ ਵਾਲੇ?
ਇਹ ਮੇਰੇ ਫਾਦਰ ਸਾਹਿਬ ਨੇ, ਫਾਦਰ ਇਨ ਲੋ। ਤੇ ਅਸੀਂ ਸਾਰੇ, ਮੈਂ ਮੋਦੀ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਮੋਦੀ ਤੂੰ ਥੋੜਾ ਜਿਹਾ ਖਿਆਲ ਕਰ ਕਿ ਅੱਜ ਸਾਡੇ ਜੇ ਮਾਂ-ਬਾਪ ਇਸ ਤਰ੍ਹਾਂ ਰੋਲੀ ਜਾਂਦੇ ਆ ਤੇ ਘੱਟ ਅਸੀਂ ਵੀ ਨਹੀਂ ਗੁਜ਼ਾਰਾਂਗੇ। ਸਾਨੂੰ ਤੂੰ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਕਹਿੰਦੇ ਸੀ ਕਿ ਨੌਕਰੀਆਂ ਦੇਵਾਂਗੇ, ਕਿੱਥੇ ਨੌਕਰੀਆਂ? ਸਾਰੇ ਯੂਥ ਅੱਜ ਰੁਲੀ ਜਾਂਦਾ, ਸੜਕਾਂ ਤੇ ਪਏ ਐ, ਕਿੱਥੇ ਨੌਕਰੀਆਂ? ਕਿਹੜੇ ਸਾਰੇ ਅਸੀਂ ਹੁਣ ਆ ਖੇਤੀ ਵਾਲਾ ਕੰਮ ਕਰਦੇ, ਸਾਡੇ ਮਾਂ-ਬਾਪ ਕਰਦੇ, ਪਿੱਛੋਂ ਸਾਡੇ ਵੱਡੇ ਕਰਦੇ ਸੀ, ਤੇ ਅਸੀਂ ਵੀ ਅੱਜ ਆਪਦੇ ਬੱਚਿਆਂ ਨੂੰ ਵੀ ਇਹੀ ਕਹਿਣੇ ਵੀ ਪੁੱਤ ਆਪਣਾ ਇਹੀ ਕੰਮ ਹੈਗਾ। ਅਸੀਂ ਪੜ੍ਹੇ ਲਿਖੇ ਆ, ਅਸੀਂ ਰੁਲੀ ਜਾਂਦੇ ਆ, ਜੋ ਸਾਨੂੰ ਨੌਕਰੀਆਂ ਨਹੀਂ ਮਿਲ ਰਹੀਆਂ, ਕੋਈ ਕੰਮ ਨਹੀਂ ਸਾਡੇ ਕਰ ਰਹੇ, ਕੋਈ ਕੁਝ ਹੋ ਨਹੀਂ ਰਿਹਾ ਦੇਸ਼ ਨੂੰ। ਉਹ ਕਹਿੰਦਾ ਸੀ ਅੱਛੇ ਦਿਨ ਆਉਣਗੇ, ਸਾਡੇ ਤਾਂ ਉਦੋਂ ਵੀ ਮਾੜੇ ਦਿਨ ਲਿਆਤੇ ਉਹਨੇ। ਸਾਡੇ ਬੱਚੇ ਕੱਲ ਨੂੰ ਕੀ ਕਰਨਗੇ, ਕੀ ਖਾਣਗੇ? ਤੇ ਸਾਡਾ ਤਾਂ ਇਹੀ ਕੰਮ ਹੈ, ਅਸੀਂ ਤਾਂ ਖੇਤੀ ਕਰਨੀ ਹੈ ਤੇ ਅਸੀਂ ਇਹ ਕਾਨੂੰਨ ਨਹੀਂ ਬਣਨ ਦੇਵਾਂਗੇ, ਕਿਸੇ ਵੀ ਹਾਲਤ ਨਹੀਂ ਬਣਨ ਦੇਵਾਂਗੇ। ਅਸੀਂ ਆਪਦੇ ਵੱਡਿਆਂ ਦੇ ਨਾਲ ਆ। ਜੇ ਇੱਥੇ ਸਾਨੂੰ ਮਰਨਾ ਵੀ ਪੈ ਗਿਆ, ਸਾਡੇ ਬੱਚਿਆਂ ਨੂੰ ਵੀ ਸ਼ਹੀਦੀਆਂ ਮਰਨਾ ਪੈ ਗਿਆ ਤਾਂ ਅਸੀਂ ਮਰਾਂਗੇ ਆਪਦੇ ਹੱਕ ਲਈ, ਅਸੀਂ ਆਪਦਾ ਹੱਕ ਲੈ ਕੇ ਜਾਵਾਂਗੇ। ਜੇ ਅੱਜ ਬਾਰਡਰ ਤੇ ਇੱਕ ਸ਼ਹੀਦ, ਮਤਲਬ ਕੋਈ ਸ਼ਹੀਦ ਉਹ ਮਰ ਜੇ, ਮੰਨ ਲਓ ਲੜਾਈ 'ਚ ਮਰ ਜੇ, ਤੇ ਉਹਨੂੰ ਇਹ ਸ਼ਹੀਦ ਬਣਾ ਦਿੰਦੇ ਆ, ਤੇ ਜੇ ਕਿਸਾਨ ਆਪਦਾ ਹੱਕ ਲੈਣ ਆ ਗਏ ਤੇ ਮਰਦੇ ਆ ਤੇ ਅੱਤਵਾਦੀ ਬਣਾ ਦਿੰਦੇ ਆ। ਇਹ ਕੀ ਤਰੀਕਾ ਇਹਨਾਂ ਦਾ? ਇਹ ਹਰ ਪਾਸੋਂ ਇਹ ਗਲਤ ਹੈ, ਗਲਤ ਚੱਲੀ ਜਾਂਦੇ ਆ। ਮੋਦੀ ਦੇ ਮਨ 'ਚ ਇਹ ਵਹਿਮ ਹੈ ਕਿ ਇਹ ਜਥੇਬੰਦੀਆਂ ਅੱਡ ਅੱਡ ਬੈਠੇ ਆ, ਪਤਾ ਨਹੀਂ ਅੱਡ ਅੱਡ ਹੈ, ਪਰ ਇਹ ਅੱਡ ਨਹੀਂ ਹੈ, ਇਹ ਤਾਂ ਸਾਡੇ ਭੈਣ ਭਰਾ ਹੈ। ਤੇ ਕੁਛ ਵੀ ਹੋਵੇ, ਭਰਾ ਭਰਾ ਦਾ ਹੀ ਹੁੰਦਾ ਹੈ। ਤੇ ਅਸੀਂ ਇਹੀ ਕਹਿਣਾ ਚਾਹਾਂਗੇ, ਅਸੀਂ ਸਾਰੇ ਇਕੱਠੇ ਆ, ਸਾਰੇ ਇੱਕੋ ਹੀ ਆ, ਇੱਕੋ ਪਰਿਵਾਰ ਹੈ, ਤੇ ਜੇ ਸਾਨੂੰ ਲੋੜ ਪਈ ਤਾਂ ਅਸੀਂ ਆਪਦਾ ਸਿਰ ਵੀ ਦੇ ਦਾਂਗੇ।
ਹੋਰ ਕਿਸਾਨਾਂ ਨਾਲ ਵੀ ਅਸੀਂ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਓਂਕਾਰ ਸਿੰਘ ਬਰਾੜ ਆ ਜੀ, ਪੰਜਾਬ ਕਿਸਾਨ ਯੂਨੀਅਨ ਦਾ ਸਕੱਤਰ ਜਨਰਲ ਆ ਜੀ ਮੈਂ ਪੰਜਾਬ ਦਾ। ਤੇ ਇੱਥੇ ਲਗਾਤਾਰ ਅਸੀਂ ਬੈਠੇ ਆ ਜੀ, ਸਾਨੂੰ ਲਗਭਗ 40 ਦਿਨ ਹੋ ਗਏ ਆ। ਪਹਿਲਾਂ ਸਾਡਾ ਜਿਹੜਾ ਸ਼ੰਭੂ ਮੋਰਚਾ ਚੱਲ ਰਿਹਾ ਸੀ ਭਾਈ ਸਾਹਿਬ ਦੀ ਅਗਵਾਈ ਦੇ ਵਿੱਚ, ਜਸਕਰਨ ਸਿੰਘ ਜੀ ਮੇਰੇ ਵੱਡੇ ਭਰਾ, ਤੇ ਜਿਹੜਾ ਅਸੀਂ ਪੰਜਾਬ ਦੇ ਵਿੱਚ ਪਹਿਲਾਂ ਅਸੀਂ ਰੇਲਾਂ ਰੋਕੀਆਂ, ਫਿਰ ਜ਼ਿਲ੍ਹਿਆਂ ਦੇ ਵਿੱਚ ਵੱਡੇ ਜਿਹੜੇ ਸਮਾਗਮ ਕਰਕੇ ਕਰੋਨਾ ਤੋੜਿਆ। ਜਿਹੜੇ ਨੇ ਕਰੋਨਾ ਕਹਿ ਕੇ ਕਿਹਾ ਨਾ ਵੀ ਇੱਕ ਵੱਡੀ ਬਿਮਾਰੀ ਆ ਗਈ ਆ, ਕਰੋਨੇ ਨੂੰ ਤੋੜ ਕੇ ਪਹਿਲਾਂ ਕਿਸਾਨ ਜਥੇਬੰਦੀਆਂ ਆਈਆਂ। ਅੱਜ ਜਿਹੜਾ ਵੀ ਕਿਸਾਨ ਦਿੱਲੀ ਦੇ ਵਿੱਚ ਫਿਰਦਾ, ਤੁਹਾਨੂੰ ਉਹਦੇ ਤੇ ਮੂੰਹ ਤੇ ਕੱਪੜਾ ਚੜਿਆ ਨਹੀਂ ਮਿਲੂਗਾ, ਕਿਉਂਕਿ ਕਰੋਨਾ ਹੈ ਹੀ ਨਹੀਂ। ਜਿਹੜੀ ਪਰਸੋਂ ਇੱਕ ਵੱਡਾ ਇਕੱਠ ਹੋਇਆ 2 ਲੱਖ ਬੰਦੇ ਦਾ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ, ਉਹ ਜਮਾ ਨਰੋਲ ਕਰਤਾ ਵੀ ਕੋਈ ਕਰੋਨਾ ਨਹੀਂ, ਇਹ ਮੋਦੀ ਕਰੋਨਾ, ਉਹਨੂੰ ਅਸੀਂ ਖਤਮ ਕਰਕੇ ਜਾਵਾਂਗੇ। ਨਵੇਂ ਸਾਲ ਵਾਲੇ ਦਿਨ ਅਸੀਂ ਇਹਦਾ ਪੁਤਲਾ ਫੂਕ ਰਹੇ ਹਾਂ। ਤੇ NRI ਵੀਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਜਿਹੜੇ ਅੱਗੇ ਦਰਬਾਰ ਸਾਹਿਬ ਜਾਂਦੇ ਆ ਜਾਂ ਹੋਰ ਧਾਰਮਿਕ ਜਗ੍ਹਾ ਤੇ ਜਾ ਕੇ ਜਾਂ ਕੁੱਲੂ ਮਨਾਲੀ ਦੇ ਵਿੱਚ ਜਾ ਕੇ ਨਵਾਂ ਸਾਲ ਮਨਾਉਂਦੇ ਆ, ਉਹ ਇੱਥੇ ਬਰਾੜੀ ਦੀ ਧਰਤੀ ਤੇ ਆਉਣ ਤੇ ਨਵਾਂ ਸਾਲ ਇੱਥੇ ਮਨਾਵਾਂਗੇ। ਖੇਤੀ ਅਸੀਂ ਸ਼ੁਰੂ ਕਰਤੀ ਆ, ਨਾ ਤਾਂ ਅਸੀਂ ਆਪ ਭੁੱਖੇ ਮਰ ਗਏ, ਨਾ ਅਸੀਂ ਦਿੱਲੀ ਵਾਲਿਆਂ ਨੂੰ ਮਰਨ ਦੇਗੇ।
ਤੇ ਖੇਤੀ ਤੁਸੀਂ ਸ਼ੁਰੂ ਕੀਤੀ ਹੈ ਇੱਥੇ, ਹੁਣ ਕੀ ਪਲਾਨ ਹੈ ਇੱਥੇ? ਕੁਝ ਹੋਰ ਫਸਲਾਂ ਲਾਉਣ ਦਾ ਵੀ ਕੁਝ ਹੈਗਾ ਜੇ ਲੰਬਾ ਚੱਲਦਾ ਹੈ?
ਫਸਲਾਂ ਸਾਡੇ ਕੋਲੇ ਸਾਰੇ ਤਰ੍ਹਾਂ ਦੀਆਂ ਹੈਗੀਆਂ ਜੀ, ਅਸੀਂ ਸਾਰੀਆਂ ਫਸਲਾਂ ਲਾਉਂਦੇ ਹਾਂ। ਹੁਣ ਅਸੀਂ ਇਹਦੇ ਤੇ ਜੌਂ ਬੀਜਾਂਗੇ, ਜਿਹੜੀ ਪਛੇਤੀ ਫਸਲ ਆ, ਤੇ ਉਹ ਜੌਂਆਂ ਦੀ ਮਤਲਬ ਕੁਝ ਵੀ ਆਪਾਂ ਉਹਦਾ ਦਾਣਾ ਵੀ ਬਣਾ ਸਕਦੇ ਹਾਂ, ਉਹਦਾ ਆਟਾ ਵੀ ਬਣਾ ਸਕਦੇ ਹਾਂ, ਤੇ ਉਹ ਫੈਕਟਰੀਆਂ ਵੀ ਉਹਨੂੰ ਖਰੀਦਦੀਆਂ, ਉਹਦੀ ਬੀਅਰ ਵੀ ਬਣਦੀ ਆ, ਜਿਹੜੀਆਂ ਕਿ ਮਹਿੰਗੇ ਭਾਅ ਨਾਲ ਵਿਕਦੀਆਂ ਫਸਲਾਂ। ਤੇ ਆਹ ਅਸੀਂ ਇੱਕ ਜਾਣ ਕੇ ਬੀਜੇ ਆ, ਜਿਹੜੇ ਗੱਠੇ ਬੀਜੇ ਆ, ਮਿਰਚ ਬੀਜੀ ਆ। ਪਹਿਲਾਂ ਸਾਡੇ ਨਾਲ ਧਰੋ ਕਮਾਇਆ ਸੀ, ਪੰਜਾਬ 'ਚ ਬੀਜੀ ਸੀ ਮਿਰਚ, ਸ਼ਿਮਲਾ ਮਿਰਚ ਇਹਨਾਂ ਨੇ 2 ਰੁਪਏ ਤੋਂ ਵੱਧ ਨਹੀਂ ਲਈ। ਉਹ ਇੱਕ ਸੰਦੇਸ਼ ਹੈ। ਤੇ ਅੱਜ ਦਿੱਲੀ ਦੇ ਵਿੱਚ ਜੇ ਲਾਉਂਗੇ ਤਾਂ 40-50 ਰੁਪਏ ਹੈ। ਉੱਥੇ ਅਸੀਂ ਕਿਸਾਨਾਂ ਨੇ ਮਿਰਚਾਂ ਜਿਹੜੀਆਂ ਸੜਕਾਂ ਤੇ ਸਿੱਟੀਆਂ, ਐਵੇਂ ਹੀ ਸਾਡੇ ਨਾਲ ਗੱਠੇ ਨਾ ਹੋਇਆ। ਗੱਠਾ ਸਾਥੋਂ ਇਹਨਾਂ ਨੇ 20 ਰੁਪਏ ਲਿਆ ਤੇ ਵੇਚਿਆ 200 ਰੁਪਏ। ਤੇ ਖੁੱਲੀ ਮੰਡੀ ਤਾਂ ਪਹਿਲਾਂ ਵੀ ਸੀ ਤੇ ਉਹਦਾ ਮਹਿੰਗਾ ਭਾਅ ਪਹਿਲਾਂ ਵੀ ਸੀਗਾ। ਜਿਹੜਾ ਇਹ ਹੁਣ ਡਰਾਮਾ ਕਰਦਾ ਨਰਿੰਦਰ ਮੋਦੀ, ਇਹ ਸਿਰਫ ਡਰਾਮੇ ਕਰ ਰਿਹਾ। ਅਸੀਂ ਆਨੇ ਵੀ ਸਾਨੂੰ ਸਵਾਮੀਨਾਥਨ ਰਿਪੋਰਟ ਦੇ, ਜੇ ਸਾਨੂੰ ਸਵਾਮੀਨਾਥਨ ਰਿਪੋਰਟ ਨਹੀਂ ਦੇਣੀ, ਸਾਡੇ ਕਾਲੇ ਕਾਨੂੰਨ ਰੱਦ ਨਹੀਂ ਕਰਨੇ, ਸਾਨੂੰ ਸਾਡਾ ਘਰ ਦੇ ਦੇ। ਅਸੀਂ ਇਹ ਤੋਂ ਅੱਡ ਰਹਿਣ ਲਈ ਵੀ ਤਿਆਰ ਹਾਂ, ਏਡੀ ਨਹੀਂ ਕੋਈ ਗੱਲ ਹੈਗੀ। ਕੋਈ ਇੱਕ ਗੱਲ ਤਾਂ ਮੰਨੇ ਨਾ, ਅਸੀਂ ਉਸੇ ਕਰਨ ਨੂੰ ਹੀ ਤਿਆਰ ਹਾਂ।
ਕੱਲ ਮੀਟਿੰਗ ਹੈਗੀ ਜਥੇਬੰਦੀਆਂ ਦੀ ਸਰਕਾਰ ਦੇ ਨਾਲ, ਕੀ ਲੱਗਦਾ ਤੁਹਾਨੂੰ ਕੋਈ ਸਿੱਟਾ ਨਿਕਲ ਕੇ ਆਏਗਾ ਕੁਝ?
ਦੇਖੋ, ਹੁਣ ਤੱਕ ਜਿੰਨਾ ਇਹਨਾਂ ਨੇ ਕੀਤਾ ਧੋਖਾ ਹੀ ਕੀਤਾ। ਕਿਸਾਨ ਜਥੇਬੰਦੀਆਂ ਨੂੰ ਵੀ ਪਤਾ ਲੱਗ ਗਿਆ ਵੀ ਇਹ ਸਾਡੇ ਨਾਲ ਡਰਾਮੇਬਾਜ਼ੀ ਕਰਦੇ ਆ, ਬੁਲਾ ਕੇ ਕਦੇ ਇਹਨਾਂ ਨੂੰ ਡਿਨਰ ਤੇ ਬੁਲਾ ਲੈਂਦੇ ਆ, ਕਦੇ ਚਾਹ ਤੇ ਬਣਾ ਲੈਂਦੇ ਆ, ਕਦੇ ਕੌਫੀ ਤੇ। ਹੁਣ ਉਹਨਾਂ ਨੇ ਲਿਖਤੀ ਰੂਪ ਭੇਜਿਆ ਵੀ ਜੇ ਆਹ ਸ਼ਰਤਾਂ ਤੁਸੀਂ ਸਾਡੀਆਂ ਲਾਗੂ ਕਰੋਗੇ ਤੇ ਅਸੀਂ ਮੀਟਿੰਗ ਕਰਨ ਨੂੰ ਤਿਆਰ ਆ, ਨਹੀਂ ਤਿਆਰ ਨਹੀਂ। ਅੱਜ ਵਾਲੀ ਜਿਹੜੀ ਮੀਟਿੰਗ ਆ ਉਸੇ ਕਰਕੇ ਕੈਂਸਲ ਹੋਈ ਆ। ਹੁਣ ਉਹਨਾਂ ਨੇ ਲਿਖਤੀ ਰੂਪ ਕਿਸਾਨ ਜਥੇਬੰਦੀਆਂ ਨੇ ਨਾਲ ਦੀ ਨਾਲ ਲੈਟਰ ਭੇਜਤਾ ਵੀ ਆਹ ਸ਼ਰਤਾਂ ਤੇ ਅਸੀਂ ਤੁਹਾਡੇ ਤੇ ਗੱਲ ਕਰਨ ਨੂੰ ਤਿਆਰ ਆ, ਜੇ ਇਹ ਰਾਈਟ ਆ ਤਾਂ ਅਸੀਂ ਤਿਆਰ ਆ, ਨਹੀਂ ਤਿਆਰ ਨਹੀਂ। ਉਦੋਂ ਬਾਅਦ ਜਿਹੜਾ ਅਗਲਾ ਪ੍ਰੋਗਰਾਮ ਆ ਸਾਰਾ ਸੜਕਾਂ ਰੋਕਣ ਦਾ ਪ੍ਰੋਗਰਾਮ ਆ, ਸਾਰੀਆਂ 585 ਕਿਸਾਨ ਜਥੇਬੰਦੀਆਂ ਦਾ।
ਜੀ, ਅਸੀਂ ਹੋਰ ਕਿਸਾਨਾਂ ਨਾਲ ਗੱਲ ਕਰਾਂਗੇ ਕਿ ਕੀ ਸਮਝ ਰਹੇ ਹੋ ਸਾਰੇ ਇਸ ਪ੍ਰੋਟੈਸਟ ਤੋਂ। ਸਤਿ ਸ਼੍ਰੀ ਅਕਾਲ, ਕੀ ਕੀ ਨਾਮ ਤੁਹਾਡਾ?
मेरा नाम है राज बहादुर यादव, अखिल भारतीय यदुवंशी महासभा का राष्ट्रीय महासचिव हूँ। उत्तर प्रदेश लखनऊ जौनपुर से आया हुआ हूँ और हमारे राष्ट्रीय अध्यक्ष विजेंद्र यादव जी और एक क्रांतिकारी संगठन जो हमारे जसकरण जी हैं, जिन्होंने सारे बॉर्डरों को तोड़ करके और जहां इनका मेन लक्ष्य था, क्योंकि हम किसानों से अनुरोध करते हैं एक लक्ष्य करके लड़ोगे तभी लड़ाई सक्सेस होगी। वो हमारे क्रांतिकारी संगठन में भाई जसकरण जी के अंदर वो जोश और जज्बा है। तो मेरा कहना है कि मोदी जी, ये अब जा करके आपने हर धरने प्रदर्शन को यहीं दिल्ली अंदर में नेस्तो नाबूद किए हो। किसानों का धरना तो केवल जा रहा था जंतर मंतर, जो विरोध प्रदर्शन करने की एक जगह है, लेकिन आपने इनको डोनेट किया, पानी की बौछार और ये सब मारने की कोशिश की। तो हम आपसे पूछना चाहते हैं कि इन किसानों की मांग तो केवल इस काले कानून के लिए है कि काले कानून को रद्द करो, हमें है इससे कोई मतलब नहीं। इसके लिए ज्यादा से ज्यादा हमारे क्रांतिकारी नेता जसकरण जी बता दिए हैं। मैं कहना चाहता हूं कि मोदी, जोगी, अमित शाह जी, जिस किसान को आप खत्म करने की कोशिश कर रहे हो, जिस दिन किसान नामक प्राणी इस धरती पे नहीं रहेगा उस दिन ये धरती, ये पृथ्वी भी नहीं होगी। इसलिए ये किसान की आवाज है, ये किसान हाथ उठा के कहते हैं कि पृथ्वी का दुख हरना है काम मेरा, और पृथ्वी को इन निशाचरों से मुक्त करना है काम मेरा। आपने इनको खालिस्तानी बताया। एक चीज है, पूरा विश्व में अगर किसी की रेजिमेंट है तो हमारे सरदार भाइयों का पूरा विश्व इन पे विश्वास करता है और आप इनको खालिस्तानी कहते हो। जब भी कोई अधिकार हक की बात करे तो उसको खालिस्तानी। इसी तरह हम परिवार और जात की बात नहीं, हमारा कुटुंब 26 करोड़ है, हम यादव हैं, यादव परिवार से आते हैं पूरे देश में, और 432 2.5 2 और मिलाकर सरदार भी हमारे अपने हैं, क्योंकि जो अपने गुरु गोविंद सिंह थे, हम कहीं ना कहीं वहीं से हैं। तो हम लोगों की एक ही मांग है कि इस काले कानून को खत्म करो। और आगे कहना चाहता हूं कि जिस दिन बलवान नहीं होंगे उस दिन ये पृथ्वी भी नहीं होगी। और जसकरण जी, मैं सारे संगठनों को हर बॉर्डर पे जा रहा हूं, हर जगह देख रहा हूं, लेकिन जो क्रांति और जो आवाज यहाँ से बुलंद हो रही है वो सब जगह से। इसलिए मेरा कहना है कि किसानों के सब्र का अब ज्यादा देर तक इम्तिहान मत लो। आज 35 दिन हो गया और हमारे लगभग 40 किसान शहादत दे चुके हैं। तो इसलिए हमारी मांग है कि उन किसानों को 1 करोड़ रुपया और एक नौकरी उनको मिलना चाहिए, क्योंकि अगर सच्ची शहादत देश के लिए और पृथ्वी के लिए दिया है। तो हमारे किसान राष्ट्र सेवा, राष्ट्र सेवा तो हम किसानों का जन्म सिद्ध धर्म है और राष्ट्र की अचल संपत्ति जो ये बेच रहे हैं ना, उसको बचाना हमारा कर्म है। हम किसानों का हमारा कर्म है। हम अपने कर्म से डिगेंगे नहीं, चाहे कुछ भी कर लें, हमें मारें पीटें या कुछ भी करें, लेकिन हम मातृभूमि को एक इंच छोड़ करके हटेंगे नहीं।
ਜੀ, ਤੁਸੀਂ ਦੇਖ ਰਹੇ ਸੀਗੇ ਕਿ Burari Ground ਜਿਹੜਾ ਕੇਂਦਰ ਸਰਕਾਰ ਨੇ ਅਲਾਟ ਕੀਤਾ ਸੀਗਾ ਕਿਸਾਨਾਂ ਨੂੰ ਇਸ ਖੇਤੀ ਅੰਦੋਲਨ ਦੇ ਸ਼ੁਰੂ ਦੇ ਵਿੱਚ ਕਿ ਇੱਥੇ ਆ ਜਾਓ, ਉੱਥੇ ਜਿਹੜਾ ਕਿਸਾਨ ਨੇ ਇਕੱਠੇ ਹੋਏ ਨੇ, ਕੁਝ ਜਿਹੜਾ ਨੇ ਸਿੰਘੂ ਬਾਰਡਰ ਤੇ ਨੇ, ਬਹੁਤੇ ਟਿਕਰੀ ਬਾਰਡਰ ਤੇ ਨੇ, ਪਰ ਇੱਥੇ Burari Ground ਦੇ ਵਿੱਚ ਜਿਹੜਾ ਕਿਸਾਨ ਇਕੱਠੇ ਹੋਏ ਨੇ, ਉਹਨਾਂ ਨੇ ਇੱਥੇ ਖੇਤੀ ਸ਼ੁਰੂ ਕਰ ਦਿੱਤੀ ਹੈ। ਫਿਲਹਾਲ ਪਿਆਜ਼ ਲਾਇਆ ਹੈ, ਕੁਝ ਸਬਜ਼ੀਆਂ ਲਗਾਈਆਂ ਹੈ, ਫੁੱਲ ਵੀ ਲਗਾਏ ਨੇ ਤੇ ਕਹਿੰਦੇ ਨੇ ਕਿ ਜੇ ਲੰਬਾ ਚੱਲਦਾ ਹੈ ਸੰਘਰਸ਼ ਤੇ ਇੱਥੇ ਹੋਰ ਵੀ ਖੇਤੀ ਜਿਹੜਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਕਰਨਗੇ। ਤੇ ਕਿਸਾਨ ਜਿਹੜੇ ਨੇ ਆਪਣੇ ਕਿੱਤਾ ਜਿਹੜਾ ਹੈਗਾ ਕਿਸਾਨੀ ਦਾ, ਉਹ ਇਹਨਾਂ ਨੇ ਇੱਥੇ Burari Ground ਦੇ ਵਿੱਚ ਵੀ ਸ਼ੁਰੂ ਕਰ ਦਿੱਤਾ ਹੈ।